ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣੇ ਬੱਚੇ ਘਰੇ ਸੀਗੇ ਤੇ ਉਹ ਕਹਿ ਰਹੇ ਸਾਨੂੰ ਪੂਰੀਆਂ ਬਣਾ ਕੇ ਦਿਓ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਕਣਕ ਦੇ ਆਟੇ ਨਾਲ ਪੂਰੀਆਂ ਬਣਾ ਕੇ ਦਿਖਾਵਾਂਗੇ। ਚਲੋ ਆਜੋ ਫਿਰ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਣਕ ਦਾ ਆਟਾ ਲਿਆ, ਇਹਦੇ ਵਿੱਚ ਆਪਾਂ ਆਹ ਘਿਓ ਪਾਵਾਂਗੇ ਸਿਰਫ ਇੱਕ ਦੋ ਚਮਚੇ। ਥੋੜਾ ਜਿਹਾ ਆਪਾਂ ਨਮਕ ਲਿਆ, ਥੋੜਾ ਜਿਹਾ ਆਪਾਂ ਇਹ ਪਾਵਾਂਗੇ। ਥੋੜੀ ਜਿਹੀ ਆਪਾਂ ਅਜਵਾਇਣ ਪਾ ਸਕਦੇ ਹਾਂ, ਇਹ ਤੁਹਾਡੀ ਇੱਛਾ, ਜੇ ਤੁਸੀਂ ਪਾਉਣੀ ਆ ਤਾਂ ਪਾ ਸਕਦੇ ਹੋ, ਨਹੀਂ ਇਹ ਵੈਸੇ ਕੋਈ ਜ਼ਰੂਰੀ ਨਹੀਂ। ਥੋੜਾ ਜਿਹਾ ਇਹਦੇ ਨਾਲ ਸਵਾਦ ਦਾ ਫਰਕ ਪੈ ਜਾਂਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਆਪਾਂ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੀ ਕੋਈ ਵੀ ਨਵੀਂ ਵੀਡੀਓ ਆਉਂਦੀ ਹੈ ਸੋ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਆਪਦੇ ਚੈਨਲ ਤੇ ਹਮੇਸ਼ਾ ਆਸਾਨ ਤੇ ਸੌਖੀਆਂ ਰੈਸਪੀਆਂ ਦੱਸਦੇ ਹਾਂ ਜੋ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਇਹ ਚੰਗੀ ਤਰ੍ਹਾਂ ਰਲ ਗਿਆ ਆਪਣਾ ਆਟਾ ਤੇ ਆ ਆਪਾਂ ਪਾਣੀ ਲਿਆ। ਨਾਰਮਲ ਜਿਵੇਂ ਆਪਾਂ ਆਟਾ ਗੁੰਨਦੇ ਉਵੇਂ ਆਪਾਂ ਆਟਾ ਗੁੰਨਣਾ, ਪਰ ਇਹ ਥੋੜਾ ਜਿਹਾ ਕਰੜਾ ਆਟਾ ਗੁੰਨਣਾ, ਜਿੰਨਾ ਜਿਵੇਂ ਆਪਾਂ ਆਟਾ ਰੋਟੀਆਂ ਵਾਸਤੇ ਗੁੰਨਦੇ ਆ ਉਦੋਂ ਥੋੜਾ ਜਿਹਾ ਕਰੜਾ ਆਟਾ ਗੁੰਨਣਾ ਇਹ। ਹਾਂਜੀ, ਆਹ ਦੇਖੋ ਆਪਾਂ ਕਿੰਨਾ ਕਰੜਾ ਥੋੜਾ ਜਿਹਾ ਆਟਾ ਗੁੰਨ ਲਿਆ। ਤੇ ਹੁਣ ਆਪਾਂ ਇਹਨੂੰ ਨਾ ਪੰਜ ਦਸ ਮਿੰਟ ਰੈਸਟ ਤੇ ਰੱਖਾਂਗੇ ਆਟੇ ਨੂੰ। ਆਪਾਂ ਬਾਹਲੀ ਜ਼ਿਆਦਾ ਇਹਨੂੰ ਮੁੱਕੀ ਨਹੀਂ ਦਿੱਤੀ ਗੀ, ਬਸ ਇਸ ਤਰ੍ਹਾਂ ਦਾ ਆਪਾਂ ਆਟਾ ਬਣਾ ਲਿਆ ਤੇ ਆਪਾਂ ਇੱਕ ਭਾਂਡੇ 'ਚ ਕੱਢ ਕੇ ਇਹਨੂੰ ਪੰਜ ਦਸ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਉੱਪਰੋਂ ਆਪਾਂ ਇਹਨੂੰ ਢੱਕ ਦਵਾਂਗੇ। ਤੇ ਆਪਾਂ ਇਹਨੂੰ ਪੰਜ ਮਿੰਟ ਲਈ ਜਾਂ ਦਸ ਮਿੰਟ ਲਈ ਰੈਸਟ ਤੇ ਰੱਖ ਦਵਾਂਗੇ। ਆਪਣੇ ਆਟੇ ਗੁੰਨੇ ਨੂੰ ਪੰਜ ਦਸ ਮਿੰਟ ਹੋ ਗਏ, ਆਪਾਂ ਇਹਨੂੰ ਰੈਸਟ ਤੇ ਰੱਖਿਆ ਸੀਗਾ। ਤੇ ਹੁਣ ਆਪਾਂ ਇਹ 'ਤੇ ਸਿਰਫ ਇੱਕ ਚਮਚਾ ਘਿਓ ਦਾ ਲਾਉਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਮਸਲ ਲੈਣਾ। ਇਹਦੇ ਨਾਲ ਆਪਣਾ ਆਟਾ ਜਿਹੜਾ ਉਹ ਬਹੁਤ ਜ਼ਿਆਦਾ ਨਰਮ ਹੋ ਜਾਊਗਾ ਤੇ ਜਿਹੜੀਆਂ ਆਪਣੀਆਂ ਪੂਰੀਆਂ ਉਹ ਬਹੁਤ ਵਧੀਆ ਬਣਨਗੀਆਂ।
ਆਪਾਂ ਸਬਜ਼ੀ ਜਿਹੜੀ ਉਹ ਰਾਤ ਬਣਾ ਲਈ ਸੀਗੀ। ਬੱਚੇ ਰਾਤ ਹੀ ਕਹਿੰਦੇ ਸੀ ਵੀ ਪੂਰੀਆਂ ਬਣਾ ਦਿਓ, ਪਰ ਰਾਤ ਨੂੰ ਜਿਹੜਾ ਤਲਿਆ ਖਾਣਾ ਖਾਣ ਨਾਲ ਥੋੜ੍ਹਾ ਜਿਹਾ ਭਾਰਾ ਹੈਵੀ ਹੋ ਜਾਂਦਾ ਤਲਿਆ ਖਾਣਾ। ਸੋ ਇਸੇ ਲਈ ਅਸੀਂ ਕਿਹਾ ਵੀ ਸੁਬਾਹ ਤੁਹਾਨੂੰ ਛੁੱਟੀ ਆ, ਸੁਬਾਹ ਬਣਾ ਦਾਂਗੇ। ਆਹ ਦੇਖੋ ਜੀ, ਆਪਣਾ ਆਟਾ ਕਿੰਨਾ ਵਧੀਆ ਹੋ ਗਿਆ। ਹੁਣ ਆਪਾਂ ਇਹਦੀਆਂ ਪੂਰੀਆਂ ਬਣਾਵਾਂਗੇ। ਹਾਂਜੀ, ਆਹ ਦੇਖੋ ਆਪਣਾ ਆਟਾ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਛੋਟੇ ਛੋਟੇ ਪੇੜੇ ਬਣਾਵਾਂਗੇ। ਤੁਸੀਂ ਘਿਓ ਲਾ ਕੇ ਵੀ ਵੇਲ ਸਕਦੇ ਹੋ। ਬਿਲਕੁਲ ਛੋਟੇ ਛੋਟੇ ਪੇੜੇ ਬਣਾ ਲੈਣੇ ਆ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਆਪਾਂ ਇਹਨੂੰ ਤੋੜ ਤੋੜ ਕੇ ਥੋੜ੍ਹਾ ਥੋੜ੍ਹਾ ਰੱਖ ਸਕਦੇ ਹਾਂ, ਬਾਅਦ ਵਿੱਚ ਜਿਵੇਂ ਜਿਵੇਂ ਆਪਾਂ ਗੋਲ ਕਰਨਾ ਉਵੇਂ ਉਵੇਂ ਗੋਲ ਕਰਕੇ ਪੇੜੇ ਬਣਾਈ ਜਾਵਾਂਗੇ। ਇੱਧਰ ਆਪਾਂ ਤੇਲ ਗਰਮ ਹੋਣ ਵਾਸਤੇ ਰੱਖ ਲਿਆ ਕੜਾਹੀ 'ਚ। ਤੇ ਇੱਧਰ ਆਪਾਂ ਛੋਟੇ ਛੋਟੇ ਪੇੜੇ ਜਿਹੜੇ ਉਹ ਬਣਾ ਲੈਣੇ ਆ। ਕਾਫੀ ਸਾਰੇ ਪੇੜੇ ਬਣਾ ਕੇ ਰੱਖ ਲਾਂਗੇ। ਹਾਂਜੀ, ਆ ਦੇਖੋ ਆਪਾਂ ਜਿਹੜਾ ਤੇਲ ਆ ਗਰਮ ਹੋਣ ਵਾਸਤੇ ਰੱਖਿਆ ਸੀ ਤੇ ਇਸ ਤਰ੍ਹਾਂ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ। ਤੇ ਇੱਧਰ ਆਪਾਂ ਪੂਰੀਆਂ ਜਿਹੜੀਆਂ ਉਹ ਵੇਲ ਕੇ ਰੱਖ ਲਈਆਂ। ਆ ਦੇਖੋ ਜੀ, ਤੇਲ ਆਪਣਾ ਗਰਮ ਹੋ ਗਿਆ ਸੀ ਤੇ ਆਪਾਂ ਇਹ 'ਚ ਪੂਰੀ ਪਾਤੀ ਤੇ ਦੇਖੋ ਕਿੰਨੀ ਫੁੱਲੀ ਫੁੱਲੀ ਪੂਰੀ ਬਣੀ ਆਪਣੀ, ਕਿੰਨੀ ਸੋਹਣੀ ਪੂਰੀ ਬਣੀ ਦੇਖੋ। ਆ ਦੇਖੋ ਜੀ, ਆਪਣੀ ਪੂਰੀ ਕਿੰਨੀ ਵਧੀਆ ਫੁੱਲੀ ਫੁੱਲੀ ਬਣੀ ਆ। ਇੱਧਰ ਆਪਾਂ ਹੋਰ ਪੂਰੀ ਪਾ ਲਈ ਆ ਕੜਾਹੀ 'ਚ, ਕਿੰਨੀ ਸੋਹਣੀ ਬਣੀ ਦੇਖੋ। ਆ ਦੇਖੋ ਜੀ, ਆਪਣੀਆਂ ਪੂਰੀਆਂ ਬਣ ਕੇ ਤਿਆਰ ਹੋ ਗਈਆਂ। ਸੋ ਸਬਜ਼ੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਰਾਤ ਬਣਾ ਲਈ ਸੀ, ਉਹਦੀ ਕਲਿੱਪ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਇਸੇ ਤਰ੍ਹਾਂ ਕਣਕ ਦੇ ਆਟੇ ਦੀਆਂ ਪੂਰੀਆਂ ਤੁਸੀਂ ਵੀ ਘਰੇ ਬਣਾਓ ਤੇ ਖਾਓ।
ਪਤਾ ਨਹੀਂ ਜ਼ਿਆਦਾ ਖਾ ਜਾਂਦੀ।
ਆ ਦੇਖੋ ਜੀ, ਸੋ ਇਸੇ ਤਰ੍ਹਾਂ ਤੁਸੀਂ ਵੀ ਘਰੇ ਕਣਕ ਦੇ ਆਟੇ ਦੀਆਂ ਪੂਰੀਆਂ ਬਣਾਓ ਤੇ ਖਾਓ,
ਬੱਚਿਆਂ ਨੂੰ ਖਵਾਓ।
ਬੱਚਿਆਂ ਨੂੰ ਖਵਾਓ। ਸੋ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।